ਬਠਿੰਡਾ ਡੱਬਵਾਲੀ ਰੋਡ ਤੇ ਇੱਕ ਕਾਰ ਨੂੰ ਲੱਗੀ ਅੱਗ, ਨਾਲ ਜਾ ਰਹੇ ਐਂਬੂਲੈਂਸ ਚਾਲਕ ਨੇ ਦੱਸਿਆ ਅਤੇ ਟਰੱਕ ਡਰਾਈਵਰ ਤੋਂ ਅੱਗ ਬੁਝਾਊ ਯੰਤਰ ਲੈ ਕੇ ਅੱਗ ਤੇ ਪਾਇਆ ਗਿਆ ਕਾਬੂ। ਮਾਮਲਾ ਐਤਵਾਰ ਨੂੰ 12 ਵਜੇ ਦੇ ਲਗਭਗ ਦਾ। ਬਠਿੰਡਾ ਡੱਬਵਾਲੀ ਰੋਡ ਬਾਦਲ ਮੋੜ ਕੈਂਚੀਆਂ ਦੇ ਨੇੜੇ ਇੱਕ ਕਾਰ ਨੂੰ ਅੱਗ ਲੱਗ ਗਈ ਤਾਂ ਇੱਕ ਐਂਬੂਲੈਂਸ ਚਾਲਕ ਨੂੰ ਪਤਾ ਲੱਗਿਆ ਤੇ ਉਸਨੇ ਰੇਤਾ ਪਾ ਕੇ ਉਸਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਇੰਨੇ ਨੂੰ ਇੱਕ ਇੱਥੇ ਟਰੱਕ ਡਰਾਈਵਰ ਆਇਆ ਤੇ ਉਸਨੇ ਆਪਣੀ ਗੱਡੀ ਦੇ ਵਿੱਚੋਂ ਅੱਗ ਬੁਝਾਊ ਯੰਤਰ ਕੱਢਿਆ ਤੇ ਅੱਗ ਦੇ ਉੱਤੇ ਕਾਬੂ ਇਹਨਾਂ ਵੱਲੋਂ ਇੱਥੇ ਆਪਣਾ ਪਾਇਆ ਗਿਆ। ਕਾਰ ਚਾਲਕ ਦਾ ਕਹਿਣਾ ਹੈ ਕਿ ਉਹ ਦੂਰ ਤੋਂ ਚੱਲ ਕੇ ਆ ਰਿਹਾ ਸੀ, ਰਸਤੇ ਵਿੱਚ ਉਸਨੇ ਕਿਤੇ ਵੀ ਸਾਹ ਨਹੀਂ ਦਵਾਇਆ। ਹੋ ਸਕਦਾ ਹੈ ਕਿ ਇਹ ਅੱਗ ਗਰਮੀ ਦੇ ਕਾਰਨ ਲੱਗੀ ਹੋਵੇ, ਕਿਉਂਕਿ ਬਠਿੰਡਾ ਦੇ ਅੰਦਰ ਜਿਹੜਾ ਟੈਂਪਰੇਚਰ ਹੈ ਉਹ 47 ਤੋਂ 48 ਡਿਗਰੀ ਚੱਲ ਰਿਹਾ ਹੈ।
ਮਲਕੀਤ ਸਿੰਘ ਹੈ ਜੀ, ਐਂਬੂਲੈਂਸ ਚਲਾਉਣਾ ਜੀ।
ਕੀ ਗੱਲ ਹੋ ਗਈ ਸੀ ਗੱਡੀ ਨੂੰ?
ਮੈਂ ਆਈ ਜਾਂਦਾ ਜੀ ਇੱਧਰੋਂ ਐਂਬੂਲੈਂਸ ਲੈ ਕੇ ਜੀ, ਇਹਦੇ ਚੋਂ ਅੱਗ ਨਿਕਲੀ ਜਾਂਦੀ ਸੀ। ਮੈਂ ਜਦੋਂ ਧਿਆਨ ਮਾਰਿਆ, ਇਹ ਬਾਈ ਸਾਈਡ ਤੇ ਖੜਾ ਸੀ। ਮੈਂ ਭੱਜ ਕੇ ਮੈਂ ਕਿਹਾ ਚਲੋ ਵੀ ਬੁਝਾਈਏ ਅੱਗ, ਰੇਤੇ ਨਾਲ ਬੁਝਾਉਣ ਲੱਗ ਗਏ। ਮੈਂ ਰੌਲਾ ਪਾਇਆ, ਮੈਂ ਕਿਹਾ ਬਾਈ ਤੁਸੀਂ ਪਾਣੀ ਲਿਆਓ। ਉਦੋਂ ਇੱਕ ਵਿਚਾਰਾ ਟਰੱਕ ਵਾਲਾ ਆਇਆ ਬਾਈ, ਉਹਨੇ ਦਿੱਤਾ ਸਿਲੰਡਰ, ਉਹਨਾਂ ਅੱਗ ਕੰਟਰੋਲ ਹੋ ਗਈ, ਬਚਤ ਹੋ ਗਈ ਹਾਦਸੇ ਤੋਂ। ਪਰ ਉਹ ਆਇਆ ਸੁਨੇਹਾ ਦਿੰਨੇ ਆ ਬਈ ਧਿਆਨ ਰੱਖਿਆ ਕਰੋ ਇਹ ਚੀਜ਼ ਦਾ, ਹਰੇਕ ਚੀਜ਼ ਗੱਡੀ ਨੂੰ ਆਪਦੀ ਨੂੰ ਹਿਸਾਬ ਨਾਲ ਚਲਾਉਣੀ ਆ ਅੱਗ, ਕਿਉਂ ਤੁਹਾਨੂੰ ਹੀ ਪਤਾ ਗਰਮੀ ਬਹੁਤ ਪਈ ਜਾਂਦੀ ਆ ਆਪਦੇ, ਹਾਂ ਬਹੁਤ ਲੱਗਦੀ ਹੈ। ਇਸੇ ਕਰਕੇ ਹੀ ਆ ਵੀ ਆਪਦੀ ਕੋਈ ਵੀ ਗੱਡੀ ਆ, ਤਾਰਾਂ ਦਾ ਸਭ ਦਾ ਧਿਆਨ ਦਿਓ ਗੱਡੀ ਤੇ ਡਰਾਈਵਿੰਗ ਕਰਦੇ। ਹਾਂ, ਟਰੱਕ ਵਾਲਿਆਂ ਨੇ ਦਿੱਤਾ ਜੀ, ਟਰੱਕ ਵਾਲਿਆਂ ਨੇ ਦਿੱਤਾ ਜੀ।
ਉਹਨੇ ਵਿਚਾਰੇ ਨੇ ਉੱਥੇ
ਵਿਚਾਲੇ, ਹਾਂ, ਵੀ ਰੇਤੇ ਨਾਲ ਕੰਟਰੋਲ ਹੋ ਗਈ ਸੀਗੀ ਅੱਗੇ ਪਹਿਲਾਂ ਅੱਗ ਜੀ। ਹਾਂਜੀ, ਧੰਨਵਾਦ।
ਇਹ ਮੇਰਾ ਨਾਮ ਚੰਦਰਕਾਂਤ ਹੈ, ਮੈਂ ਬਠਿੰਡੇ ਤੋਂ ਹੀ ਹਾਂ, ਪ੍ਰਤਾਪ ਨਗਰ ਤੋਂ।
ਕੀ ਗੱਲ ਹੋ ਗਈ ਸੀ ਗੱਡੀ ਨੂੰ?
ਮੈਂ ਗਿੱਦੜਬਾਹਾ ਤੋਂ ਆ ਰਿਹਾ ਸੀਗਾ ਜੀ, ਪੈਟਰੋਲ ਤੇ ਗੱਡੀ ਲੈ ਕੇ ਆ ਰਿਹਾ ਸੀਗਾ ਤੇ ਮੈਂ ਸੋਚਿਆ ਵੀ ਸੀਐਨਜੀ ਗੱਡੀ ਹੈ, ਸੀਐਨਜੀ ਪਵਾ ਲੈਂਦੇ ਆ ਤੇ ਫਿਰ ਘਰ ਨੂੰ ਨਿਕਲਦੇ ਆ। ਮੈਂ ਸੀਐਨਜੀ ਪਵਾਈ, ਬਸ ਇੱਥੋਂ ਆ ਕੇ ਚੇਂਜ ਹੀ ਕੀਤੀ ਸੀਗੀ ਹਜੇ ਤੇ ਧੂੰਆਂ ਨਿਕਲਣ ਲੱਗਿਆ। ਮੈਂ ਗੱਡੀ ਸਾਈਡ ਤੇ ਲਾ ਦੀ, ਮੈਂ ਬੋਨਟ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਬੋਨਟ ਖੁੱਲ੍ਹਿਆ ਨਹੀਂ। ਜਦੋਂ ਬੋਨਟ ਖੁੱਲ੍ਹਿਆ ਨਹੀਂ ਤੇ ਮੈਂ ਰੋਕ ਕੇ ਗੱਡੀ ਚੈੱਕ ਕੀਤੀ, ਧੂੰਆਂ ਬਹੁਤ ਨਿਕਲਣ ਲੱਗਿਆ ਤੇ ਭਾਜੀ ਆਏ ਇੱਕ, ਉਹ ਕਹਿੰਦੇ ਅੱਗ ਲੱਗ ਗਈ, ਅੱਗ ਲੱਗ ਗਈ। ਫਿਰ ਅਸੀਂ ਰੇਤਾ ਪਾਉਣ ਲੱਗ ਗਏ ਤੇ ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਬਸ ਹੋਇਆ ਗਰਮੀ ਕਰਕੇ ਹੀ ਹੋ ਸਕਦਾ ਵੀ ਜਿਵੇਂ ਗਿੱਦੜਬਾਹਾ ਤੋਂ ਸਿੰਗਲ ਡਰਾਈਵ ਤੇ ਆ ਰਿਹਾ ਮੈਂ ਲਗਾਤਾਰ, ਤੇ ਮੈਂ ਤਾਂ ਕਰਕੇ ਸ਼ਾਇਦ ਅੱਗ ਲੱਗ ਗਈ ਹੈ। ਵੀ ਗਰਮੀ 'ਚ ਬਚਾਅ ਰੱਖੋ ਤੇ ਚਾਹੇ
ਲਗਾਤਾਰ ਅੱਗ ਲੱਗ ਰਹੀ ਹੈ।
ਹਾਂ, ਟੈਂਪਰੇਚਰ ਹਾਈ ਹੋਣ ਕਰਕੇ ਸ਼ਾਇਦ ਹੋ ਗਿਆ ਹੋਵੇ। ਬਟ ਅੱਗੇ ਸਾਰੇ ਵੀ ਇਹ ਇੱਕ ਸੰਦੇਸ਼ ਹੀ ਆ ਸਾਰਿਆਂ ਨੂੰ ਵੀ ਇੱਕ ਤਰ੍ਹਾਂ ਦਾ ਵੀ ਧਿਆਨ ਰੱਖਿਆ ਜਾਵੇ ਗੱਡੀ ਤੇ, ਵੀ ਇਹ ਹਾਂ ਵੱਡਾ ਹਾਦਸਾ ਹੋਣ ਤੋਂ ਬਚ ਗਏ।
ਤੁਸੀਂ ਵੀ ਲਗਾਤਾਰ ਚਲਾਉਂਦੇ ਹੋ ਗੱਡੀ, ਕਿਸ ਤਰ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਗਰਮੀ 'ਚ?
ਇੱਕ ਤਾਂ ਇੰਜਨ ਦਾ ਧਿਆਨ ਰੱਖੋ ਵੀ ਜੇ ਕੋਸ਼ਿਸ਼ ਕਰੋ ਵੀ ਥੋੜੀ ਦੂਰ ਡਰਾਈਵ ਕਰਕੇ ਇਹਨੂੰ ਸਾਹ ਦਿਓ, ਠੰਡੀ ਹੋਣ ਦਾ ਟਾਈਮ ਦਿਓ, ਕਿਉਂਕਿ ਬਾਹਰੋਂ ਬਹੁਤ ਤੱਤੀ ਹਵਾ ਆ ਰਹੀ ਹੈ, ਇੰਜਨ ਨੂੰ ਠੰਡਾ ਨਹੀਂ ਹੋ ਰਿਹਾ, ਉਸ ਕਰਕੇ ਵੀ ਹਾਦਸਾ ਹੋ ਸਕਦਾ ਹੈ। ਕੁਛ ਸੀਐਨਜੀ ਅਵੋਇਡ ਹੀ ਕਰੋ ਗਰਮੀਆਂ 'ਚ।
ਇੱਕ ਜਿਵੇਂ ਏਸੀ ਚੱਲਦੇਗਾ ਹੁਣ ਲਗਾਤਾਰ, ਤੇ ਏਸੀ ਨੂੰ ਵੀ ਦਮ ਦਵਾਇਆ ਜਾਵੇ ਜਾਂ ਉਹਦੀ
ਹਾਂ, ਉਹਦੀ ਵੀ ਸਰਵਿਸ ਕਰਾਈ ਜਾਵੇ।